ਸਤਿ ਸ੍ਰੀ ਅਕਾਲ ਜੀ, ਮੈਂ Gurinder Singh Kotkapura। ਆਪਾਂ ਰੋਜ਼ਾਨਾ ਨਵੀਆਂ ਤੋਂ ਨਵੀਆਂ ਖਬਰਾਂ ਤੇ ਚਲੰਤ ਮਾਮਲੇ, ਭਖਦੇ ਮਸਲੇ, ਉਹਨਾਂ ਦੇ ਰੂਬਰੂ ਹੁੰਦੇ ਹਾਂ ਅਕਸਰ। ਅੱਜ ਆਪਾਂ ਗੱਲ ਕਰਨੀ ਹੈ ਕੁਝ ਪੰਥਕ ਰਾਜਨੀਤੀ ਬਾਰੇ। ਪੰਥਕ, ਕਿਉਂਕਿ ਪੰਥਕ ਖੇਤਰ ਵੱਖਰਾ ਹੈ, ਰਾਜਨੀਤੀ ਵੱਖਰੀ ਹੈ, ਪਰ ਪੰਥ ਤੇ ਰਾਜਨੀਤੀ ਇਹਨੂੰ ਰਲਗੱਡ ਕਿਹਨੇ ਕੀਤਾ, ਉਹਦੇ ਬਾਰੇ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਨਹੀਂ ਰਿਹਾ। ਆਪਾਂ ਸਿਰਫ ਤਖਤਾਂ ਦੇ ਜਥੇਦਾਰਾਂ ਦੀ ਗੱਲ ਕਰਨੀ ਹੈ। ਅਕਾਲ ਤਖਤ ਸਾਹਿਬ ਦੇ ਮੁੱਖ ਸੇਵਾਦਾਰ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੇ 2 ਦਸੰਬਰ ਦਿਨ ਸੋਮਵਾਰ ਨੂੰ ਬਾਅਦ ਦੁਪਹਿਰ 2 ਵਜੇ ਸੰਗਤਾਂ ਦਾ ਇਕੱਠ ਸੱਦਿਆ। ਉਹਦੇ 'ਚ ਕੁਝ ਅਹਿਮ ਸ਼ਖਸੀਅਤਾਂ ਨੂੰ ਤਲਬ ਕੀਤਾ ਗਿਆ ਜਾਂ ਉਹਨਾਂ ਤੋਂ ਸਪਸ਼ਟੀਕਰਨ ਮੰਗਿਆ ਗਿਆ। ਉਹਨਾਂ ਸੁਖਬੀਰ ਸਿੰਘ ਬਾਦਲ ਵੀ ਸ਼ਾਮਲ ਨੇ, ਜਿਨ੍ਹਾਂ ਨੂੰ ਪਿਛਲੇ ਦਿਨੀ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀ। ਦੇਖੋ, ਸੁਖਬੀਰ ਸਿੰਘ ਬਾਦਲ ਇੱਕ ਤੋਂ ਵੱਧ ਵਾਰ ਗਏ ਨੇ, ਅਰਜ਼ੋਈਆਂ ਕਰਦੇ ਨੇ, ਜੋਦੜੀਆਂ ਕਰਦੇ ਨੇ। ਉਹਨਾਂ ਦਾ ਇਹੀ ਕਹਿਣਾ ਹੈ ਕਿ ਮੈਨੂੰ ਕਿਰਪਾ ਕਰਕੇ ਕੁਝ ਰਾਹਤ ਦਿੱਤੀ ਜਾਵੇ। ਕਹਿੰਦੇ ਨੇ ਘਰ ਦੇ ਵਿੱਚ ਉਹਨਾਂ ਦੀ ਬੇਟੀ ਦੇ ਵਿਆਹ ਬਾਰੇ ਵੀ ਚੱਲ ਰਿਹਾ ਹੈ ਤਿਆਰੀਆਂ। ਪਰ ਆਪਾਂ ਜਿਹੜੀ ਥੋੜੀ ਜਿਹੀ ਵੱਖਰੀ ਗੱਲ ਕਰਨੀ ਹੈ, ਉਹਨਾਂ ਨੇ ਕੱਲਾ ਸੁਖਬੀਰ ਸਿੰਘ ਬਾਦਲ ਨੂੰ ਨਹੀਂ, ਜਿਹੜੇ ਤਿੰਨ ਤਖਤਾਂ ਦੇ ਜਥੇਦਾਰਾਂ ਨੂੰ ਤਲਬ ਕੀਤਾ, ਉਹਨਾਂ 'ਚ ਗਿਆਨੀ ਗੁਰਬਚਨ ਸਿੰਘ ਜੀ, ਤਤਕਾਲੀਨ ਜਥੇਦਾਰ ਅਕਾਲ ਤਖਤ ਸਾਹਿਬ, ਗਿਆਨੀ ਗੁਰਮੁਖ ਸਿੰਘ ਜੀ, ਤਤਕਾਲੀਨ ਜਥੇਦਾਰ ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ, ਗਿਆਨੀ ਇਕਬਾਲ ਸਿੰਘ ਜੀ, ਤਤਕਾਲੀਨ ਜਥੇਦਾਰ ਪਟਨਾ ਸਾਹਿਬ ਸ੍ਰੀ ਹਰਮੰਦਰ ਸਾਹਿਬ। ਸੋ ਇਹਨਾਂ ਤਿੰਨਾਂ ਜਥੇਦਾਰਾਂ ਨੂੰ ਤਲਬ ਕਿਉਂ ਕੀਤਾ ਗਿਆ? ਕਿਉਂਕਿ ਬੇਅਦਬੀ ਕਾਂਡ ਨਾਲ ਜੁੜੇ ਕੁਝ ਸਬੂਤਾਂ ਦਾ ਉਹਨਾਂ ਨੇ ਗੱਲਬਾਤ ਕਰਨੀ ਹੈ। ਆਪਾਂ ਇੱਕ ਇੱਕ ਕਰਕੇ ਸਾਰਿਆਂ ਦੀ ਗੱਲ ਕਰੀਏ, ਪਰ ਪਹਿਲਾਂ ਦੱਸੀਏ ਕਿ ਕੀ ਗਿਆਨੀ ਰਘਬੀਰ ਸਿੰਘ ਜੀ ਜਾਂ ਇਸ ਵੇਲੇ ਪੰਜਾਂ ਤਖਤਾਂ ਤੇ ਬਿਰਾਜਮਾਨ ਤਖਤਾਂ ਦੇ ਜਥੇਦਾਰਾਂ ਨੂੰ ਆਪਣੀ ਹੋਂਦ ਦਾ ਅਹਿਸਾਸ ਹੋ ਗਿਆ? ਕਿਉਂਕਿ ਪਿਛਲੇ ਸਮੇਂ 'ਚ ਕੀ ਹੁੰਦਾ ਰਿਹਾ? ਸਿਆਸੀ ਲੋਕਾਂ ਨੇ, ਸਿਆਸਤਦਾਨਾਂ ਨੇ ਇਹਨਾਂ ਜਥੇਦਾਰਾਂ ਨੂੰ ਸਿਰਫ ਤੇ ਸਿਰਫ ਤਨਖਾਹਦਾਰ ਮੁਲਾਜ਼ਮ ਹੀ ਸਮਝਿਆ। ਜਿਹੜੇ ਉਹਨਾਂ ਦੇ ਸਿਆਸੀ ਚੋਖਟੇ ਵਿੱਚ ਖਰੇ ਨਹੀਂ ਸੀ ਉਤਰਦੇ, ਫਿੱਟ ਨਹੀਂ ਸੀ ਹੁੰਦੇ, ਉਹਨਾਂ ਨੂੰ ਅਕਾਲ ਤਖਤ ਤੋਂ ਜਲੀਲ ਕਰਵਾਇਆ ਜਾਂਦਾ ਸੀ। ਹੁਕਮਨਾਮਾ ਜਾਰੀ ਕਰਵਾ ਕੇ ਉਹਨਾਂ ਨੂੰ ਪੰਜ ਚੋਂ ਛੇਕ ਦਿੱਤਾ ਜਾਂਦਾ, ਇੰਨਾ ਕੁ ਜਲੀਲ ਕੀਤਾ ਜਾਂਦਾ ਕਿ ਬਹੁਤ ਸਾਰੇ ਉਹ ਆਪਣੀਆਂ ਸਫਾਈਆਂ ਦਿੰਦੇ, ਸਪਸ਼ਟੀਕਰਨ ਦਿੰਦੇ ਦਿੰਦੇ ਇੱਥੋਂ ਜਹਾਨੋਂ ਕੂਚ ਕਰ ਗਏ, ਪਰ ਇਹਨਾਂ ਤੇ ਕੋਈ ਅਸਰ ਨਹੀਂ ਹੋਇਆ। ਇਹ ਪਰੰਪਰਾ ਬਹੁਤ ਪੁਰਾਣੀ ਚੱਲਦੀ ਆ ਰਹੀ ਹੈ। ਆਪਾਂ ਨੂੰ ਪਤਾ ਗਿਆਨੀ ਦਿੱਤ ਸਿੰਘ ਹੋਰੀਂ ਨੂੰ ਵੀ ਕਿਵੇਂ ਉਸ ਵੇਲੇ ਦੇ ਪੁਜਾਰੀਆਂ ਨੇ ਅਕਾਲ ਤਖਤ ਤੋਂ ਛੇਕਤਾ ਸੀ, ਪਰ ਉਹਨਾਂ ਦੀ ਜਿਹੜੀ ਕੁਰਬਾਨੀ ਹੈ, ਅੱਜ ਸਿਜਦਾ ਕਰਦੇ ਹਾਂ ਅਸੀਂ ਫਖਰ ਏ ਕੌਮ ਤੇ ਪੰਥ ਰਤਨ ਦੇ ਅਵਾਰਡ ਕਿਹਨੇ ਦਿੱਤੇ, ਕਿਹਨੂੰ ਦਿੱਤੇ, ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਨੀ ਹੈ। ਪਰ ਇਸ ਤੋਂ ਪਹਿਲਾਂ ਜਿਹੜੇ ਜਿਹੜੇ ਵੀਰ ਮੇਰੇ ਇਸ ਪੇਜ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਅਜੇ ਤੱਕ ਇਹਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਾਰਾ ਪ੍ਰੋਗਰਾਮ ਦੇਖਣ ਤੋਂ ਬਾਅਦ ਚੰਗਾ ਲੱਗੇ ਤਾਂ ਅਗਾਂਹ ਸ਼ੇਅਰ ਜ਼ਰੂਰ ਕਰੋ, ਤਾਂ ਕਿ ਇਹ ਗੱਲ ਦੁਨੀਆ ਦੇ ਕੋਨੇ-ਕੋਨੇ 'ਚ ਬੈਠੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਤੱਕ ਪਹੁੰਚਣੀ ਚਾਹੀਦੀ ਹੈ। ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਅੱਜ ਵਰਤਮਾਨ ਸਮੇਂ ਵਿੱਚ ਪੰਥਕ ਹਲਕਿਆਂ 'ਚ ਇਹ ਬੜੀ ਚਰਚਾ ਹੈ ਕਿ ਜੋ ਕੁਝ ਤਖਤਾਂ ਦੇ ਜਥੇਦਾਰਾਂ ਨੇ ਕਰਨਾ ਹੈ, ਉਹ ਸੁਖਬੀਰ ਸਿੰਘ ਬਾਦਲ ਦੇ ਕਹੇ ਅਨੁਸਾਰ ਹੀ ਕਰਨਾ ਹੈ। ਪਰ ਜਿਵੇਂ ਤਖਤਾਂ ਦੇ ਜਥੇਦਾਰਾਂ ਨੇ ਤਨਖਾਹੀਆ ਕਰਾਰ ਦਿੱਤਾ ਸੁਖਬੀਰ ਸਿੰਘ ਬਾਦਲ ਨੂੰ, ਪਹਿਲਾਂ ਇਹ ਵੀ ਚਰਚਾ ਚੱਲੀ ਸੀ ਕਿ ਉਹ ਵੀ ਸੁਖਬੀਰ ਸਿੰਘ ਬਾਦਲ ਦੀ ਇੱਕ ਤੈਅ ਰਣਨੀਤੀ ਤਹਿਤ ਹੀ ਕੀਤਾ ਗਿਆ। ਪਰ ਅੱਜ ਆਪਾਂ ਗੱਲ ਕਰਦੇ ਹਾਂ, ਸਭ ਤੋਂ ਪਹਿਲੀ ਗੱਲ ਜਿਹੜੀ ਅੱਜ ਰੋਜ਼ਾਨਾ ਸਪੋਕਸਮੈਨ ਦੀ ਸੁਰਖੀ ਬਣੀ ਹੈ, ਆਪਾਂ ਉਹਦੇ ਨਾਲ ਸੰਬੰਧਿਤ ਕਰਨੀ ਹੈ। ਉਹਦੇ 'ਚ ਉਹਨਾਂ ਨੇ ਕਿਹਾ ਬਈ ਜੇਕਰ ਤਖਤਾਂ ਦੇ ਜਥੇਦਾਰਾਂ ਨੂੰ ਆਪਣੀ ਹੋਂਦ ਦਾ ਅਹਿਸਾਸ ਹੋ ਗਿਆ, ਜੇਕਰ ਉਹਨਾਂ ਨੂੰ ਸਿੱਖ ਕੌਮ ਦਾ, ਪੰਥ ਦਾ ਦਰਦ ਹੈ, ਪੰਥਕ ਰਹੁ ਰੀਤਾਂ ਦਾ ਖਿਆਲ ਹੈ, ਚਿੰਤਾ ਹੈ, ਪਰੰਪਰਾਵਾਂ, ਉਹ ਸਾਰੀਆਂ ਮਰਿਆਦਾਵਾਂ ਕਾਇਮ ਰੱਖਣੀਆਂ ਚਾਹੁੰਦੇ ਨੇ, ਤਾਂ ਉਹਨਾਂ ਨੂੰ ਹੁਣ ਨਿਤਾਰਾ ਕਰ ਦੇਣਾ ਚਾਹੀਦਾ। ਪਹਿਲੀ ਜ਼ਿੰਮੇਵਾਰੀ ਗਿਆਨੀ ਗੁਰਬਚਨ ਸਿੰਘ ਜੀ, ਉਹ ਤਖਤਾਂ ਦੇ ਜਥੇਦਾਰ ਸਨ। ਉਸ ਵੇਲੇ ਜਦੋਂ ਤਖਤਾਂ ਦੇ ਜਥੇਦਾਰ ਸਨ ਤਾਂ ਉਹਨਾਂ ਤੋਂ ਪਹਿਲਾਂ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ, ਜੋ ਅੱਜ ਇਸ ਦੁਨੀਆ ਤੇ ਨਹੀਂ ਰਹੇ, ਵੇਦਾਂਤੀ ਸਾਹਿਬ ਨੂੰ ਵਾਹਿਗੁਰੂ ਸਵਰਗਾਂ 'ਚ ਵਾਸਾ ਦੇਣ, ਉਹ ਗੱਲ ਵੱਖਰੀ ਹੈ, ਪਰ ਉਹਨਾਂ ਦੇ ਹੁੰਦਿਆਂ ਅਵਤਾਰ ਸਿੰਘ ਮੱਕੜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਨ। ਉਹਨਾਂ ਦੇ ਹੁੰਦਿਆਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨੇ ਮੂਲ ਨਾਨਕਸ਼ਾਹੀ ਕੈਲੰਡਰ ਦਾ ਕਤਲ ਕਰਤਾ ਸੀ। ਕਿਉਂ ਕਰਤਾ ਸੀ? 2003 ਦੇ ਵਿੱਚ ਜੇਕਰ ਕੋਈ ਕੈਲੰਡਰ ਸਰਵ ਪ੍ਰਵਾਨਿਤ ਅਕਾਲ ਤਖਤ ਸਾਹਿਬ ਤੋਂ ਲਾਗੂ ਹੁੰਦਾ ਤਾਂ 2010 ਦੇ ਵਿੱਚ ਉਹਦਾ ਕਤਲ ਕਿਉਂ ਕਰ ਦਿੱਤਾ ਗਿਆ? ਇਹਦੇ ਬਾਰੇ ਗਿਆਨੀ ਗੁਰਬਚਨ ਸਿੰਘ ਨੂੰ ਉਹ ਕੌਮ ਘਾਤੀ ਜਿਹੜੇ ਅੰਦਰ ਸਾਜ਼ਿਸ਼ਾਂ ਹੁੰਦੀਆਂ ਰਹੀਆਂ, ਉਹ ਸਾਰਾ ਨਿਤਾਰਾ ਕਰ ਦੇਣਾ ਚਾਹੀਦਾ ਹੈ ਬਈ ਉਹਦੇ ਪਿੱਛੇ ਕਿਹੜੀ ਤਾਕਤ, ਕਿਹੜਾ ਸਿਆਸੀ ਦੁਸ਼ਮਣ ਕੰਮ ਕਰ ਰਿਹਾ ਸੀ, ਕਿਹੜੀਆਂ ਸਾਜ਼ਿਸ਼ਾਂ ਸਨ, ਕਿਹੜੀਆਂ ਦੁਸ਼ਮਣ ਤਾਕਤਾਂ ਸਨ। ਪਹਿਲਾਂ ਇਹ ਨਿਤਾਰਾ ਕਰਨਾ ਚਾਹੀਦਾ ਕਿ ਮੂਲ ਨਾਨਕਸ਼ਾਹੀ ਕੈਲੰਡਰ ਸਿੱਖ ਕੌਮ ਦੀ ਅਡਰੀ ਕੌਮ ਨੂੰ ਦਰਸਾਉਂਦਾ, ਉਹ ਕਿਉਂ ਕਤਲ ਕੀਤਾ ਗਿਆ? ਪਹਿਲਾ ਸਵਾਲ। ਦੂਜਾ ਸਵਾਲ, ਜੇਕਰ ਗਿਆਨੀ ਗੁਰਬਚਨ ਸਿੰਘ ਜੀ ਸੱਚ ਵਾਲੇ ਰਸਤੇ ਤੇ ਤੁਰਨਗੇ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ ਕਿ ਸਾਲ 2012 ਤੋਂ ਪਹਿਲਾਂ, 30 ਜਨਵਰੀ 2012 ਦੀਆਂ ਚੋਣਾਂ ਤੋਂ ਪਹਿਲਾਂ ਡੇਰਾ ਸਰਸਾ ਦੇ ਮੁਖੀ ਸੌਦਾ ਸਾਧ ਨੂੰ ਬਿਨ ਮੰਗੀ ਮਾਫੀ ਦੇਣ ਲਈ ਬਾਦਲਾਂ ਨੇ ਆਪਣੀ ਸਰਕਾਰੀ ਰਿਹਾਇਸ਼ ਤੇ ਜਦੋਂ ਤਖਤਾਂ ਦੇ ਜਥੇਦਾਰਾਂ ਨੂੰ ਤਲਬ ਕੀਤਾ ਤਾਂ ਉਦੋਂ ਉੱਥੇ ਹੋਰ ਕੌਣ-ਕੌਣ ਬਿਰਾਜਮਾਨ ਸਨ ਉਸ ਮੀਟਿੰਗ ਦੇ ਵਿੱਚ? ਕੀ ਅੱਜ ਜਿਹੜੇ ਅਕਾਲੀ ਦਲ ਨੂੰ ਸੁਧਾਰ ਲਹਿਰ ਦਾ ਨਾਮ ਦੇਣ ਵਾਲੇ ਉਹ ਵੀ ਹਾਜ਼ਰ ਸਨ ਜਾਂ ਹੋਰ ਕਿਹੜੀਆਂ-ਕਿਹੜੀਆਂ ਤਾਕਤਾਂ ਹਾਜ਼ਰ ਸਨ? ਇਹ ਦੂਜਾ ਸਵਾਲ ਹੈ। ਇਹ ਦੋ ਚੀਜ਼ਾਂ ਦੱਸ ਦੇਣੀਆਂ ਚਾਹੀਦੀਆਂ ਨੇ। ਤੀਜੀ, ਜੇਕਰ ਸੌਦਾ ਸਾਧ ਨੂੰ ਬਿਨ ਮੰਗੀ ਮਾਫੀ ਦਿੱਤੀ ਗਈ ਤਾਂ 92 ਲੱਖ ਰੁਪਏ ਤੋਂ ਵੀ ਜ਼ਿਆਦਾ ਪੈਸਾ ਮਾਇਆ ਦੀ ਗੋਲਕ ਚੋਂ, ਗੁਰੂ ਦੀ ਗੋਲਕ ਚੋਂ ਮਾਇਆ ਕਿਉਂ ਖਰਚੀ ਗਈ? ਇਹ ਤੀਜੀ ਗੱਲ ਹੈ, ਇਹ ਵੀ ਉਹਨਾਂ ਨੂੰ ਦੱਸਣੀ ਚਾਹੀਦੀ ਹੈ। ਚੌਥੀ ਗੱਲ, ਗਿਆਨੀ ਗੁਰਬਚਨ ਸਿੰਘ ਜੀ, ਤੁਸੀਂ ਅੱਜ ਕਲੀਅਰ ਕਰ ਦੇਣਾ ਕਿ ਤੁਸੀਂ ਬਤੌਰ ਅਕਾਲ ਤਖਤ ਦੇ ਜਥੇਦਾਰ ਸਰਦਾਰ ਜੋਗਿੰਦਰ ਸਿੰਘ ਸਪੋਕਸਮੈਨ ਨੂੰ ਫੋਨ ਕਰਕੇ ਕਹਿੰਦੇ ਹੋ ਕਿ ਤੁਹਾਡਾ ਕੋਈ ਕਸੂਰ ਨਹੀਂ, ਜਿਹੜੇ ਤੁਹਾਡੇ ਖਿਲਾਫ ਹੁਕਮਨਾਮਾ ਜਾਰੀ ਹੋਇਆ ਉਹ ਸਿਆਸੀ ਕਿੜ ਕੱਢਣ ਲਈ ਇੱਕ ਪ੍ਰੈਸ ਨੋਟ ਸੀ, ਹੁਕਮਨਾਮਾ ਨਹੀਂ ਸੀ। ਅੱਜ ਉਹ ਵੀ ਕਲੀਅਰ ਕਰ ਦਿਓ ਕਿ ਉਹ ਕਿਉਂ ਸੀ, ਕਿਉਂਕਿ ਪਿਛਲੇ ਸਮੇਂ ਵਿੱਚ ਤੁਸੀਂ ਸਰਦਾਰ ਜੋਗਿੰਦਰ ਸਿੰਘ ਸਪੋਕਸਮੈਨ ਨੂੰ, ਭਾਈ ਗੁਰਬਖਸ਼ ਸਿੰਘ ਕਾਲਾ ਅਫਗਾਨਾ ਨੂੰ, ਪ੍ਰੋਫੈਸਰ ਇੰਦਰ ਸਿੰਘ ਘੱਗਾ ਨੂੰ, ਪ੍ਰੋਫੈਸਰ ਦਰਸ਼ਨ ਸਿੰਘ ਖਾਲਸਾ ਨੂੰ, ਬਹੁਤ ਸਾਰੀਆਂ ਉਹਨਾਂ ਸ਼ਖਸੀਅਤਾਂ ਨੂੰ ਜਲੀਲ ਕੀਤਾ ਪੰਜ ਚੋਂ ਛੇਕ ਕੇ। ਜੇਕਰ ਤੁਹਾਡੇ ਸਾਹਮਣੇ ਅੜ ਗਏ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਭਾਈ ਪੰਥਪ੍ਰੀਤ ਸਿੰਘ ਜੀ ਤੁਹਾਡੇ ਸਾਹਮਣੇ ਅੜ ਗਏ, ਡਾਕਟਰ ਹਰਜਿੰਦਰ ਸਿੰਘ ਦਲਗੀਰ ਜੀ, ਉਹ ਕਹਿੰਦੇ ਨਹੀਂ ਅਸੀਂ ਪੇਸ਼ ਹੁੰਦੇ, ਤੁਹਾਡੀ ਜੁਰਤ ਨਹੀਂ ਪਈ ਉਹਨਾਂ ਨੂੰ ਪੰਜ ਚੋਂ ਛੇਕਣ ਦੀ। ਪਰ ਜਿਨ੍ਹਾਂ ਨੂੰ ਪਹਿਲਾਂ ਛੇਕਿਆ ਗਿਆ ਉਹ ਵੀ ਨਿਤਾਰਾ ਹੋਣਾ ਚਾਹੀਦਾ ਹੈ। ਜਿੰਨੀਆਂ ਵੀ ਪੰਥਕ ਰੋਹ ਰੀਤਾਂ ਨੇ ਉਹਨਾਂ ਦਾ ਨਿਤਾਰਾ ਅੱਜ ਹੋ ਜਾਣਾ ਚਾਹੀਦਾ। ਬੇਸ਼ੱਕ ਫੈਸਲਾ ਜਥੇਦਾਰਾਂ ਨੇ ਕਰਨਾ ਹੈ। ਅੱਜ ਆਪਾਂ ਉਹਦੇ ਬਾਰੇ ਵੀ ਕਰੀਏ ਕਿ ਜੋ ਕੁਝ ਹੋਇਆ ਪਿਛਲੇ ਸਮੇਂ ਵਿੱਚ ਉਹ ਸਹੀ ਨਹੀਂ ਹੋਇਆ। ਬੇਅਦਬੀ ਕਾਂਡ, ਉਹਦੇ ਬਾਰੇ ਨਿਤਾਰਾ ਹੋਣਾ ਚਾਹੀਦਾ ਹੈ। ਸ਼ਾਂਤਮਈ ਧਰਨੇ ਤੇ ਬੈਠੀਆਂ ਸੰਗਤਾਂ ਉੱਪਰ ਪੁਲਸੀਆ ਅਤਿਆਚਾਰ ਢਾਉਣ ਵਾਲੇ ਪੁਲਸੀਆਂ ਬਾਰੇ ਵੀ ਫੈਸਲਾ ਹੋਣਾ ਚਾਹੀਦਾ। ਅਕਾਲ ਤਖਤ ਸਾਹਿਬ ਤੋਂ ਸਮੇਂ-ਸਮੇਂ ਹੁੰਦੇ ਰਹੇ ਹੁਕਮਨਾਮਿਆਂ ਬਾਰੇ ਵੀ। ਗੁਰਬਿਲਾਸ ਪਾਤਸ਼ਾਹੀ ਛੇਵੀਂ ਜਿਹੜੇ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਨੇ ਜਦੋਂ ਰਿਲੀਜ਼ ਕੀਤੀ ਤਾਂ ਭਾਈ ਗੁਰਬਖਸ਼ ਸਿੰਘ ਕਾਲਾ ਅਫਗਾਨਾ ਨੇ ਕਿਹਾ ਵੀ ਨਹੀਂ, ਇਹਦੇ ਵਿੱਚ ਗੁਰੂ ਸਾਹਿਬਾਨ ਬਾਰੇ ਬਹੁਤ ਅਪਮਾਨਜਨਕ ਸ਼ਬਦਾਵਲੀ ਹੈ। ਸਿੱਖ ਰਹਿਤ ਮਰਿਆਦਾ ਬਾਰੇ ਤੁਹਾਡੇ ਹੀ ਕੁਝ ਅਕਾਲੀ ਆਗੂ ਕਹਿੰਦੇ ਨੇ ਤਾਂ ਇੱਕ ਖਰੜਾ ਹੈ, ਸਿੱਖ ਰਹਿਤ ਮਰਿਆਦਾ ਤਾਂ ਹੈ ਹੀ ਨਹੀਂ ਜਿਹੜੀ ਅਕਾਲ ਤਖਤ ਤੋਂ ਪ੍ਰਵਾਨਿਤ ਹੈ। ਜਿਹੜੀ ਹਿੰਦੀ ਸਿੱਖ ਇਤਿਹਾਸ ਪੁਸਤਕ ਹੈ ਉਹਦੇ ਬਾਰੇ ਵੀ ਤੁਸੀਂ ਜ਼ਰੂਰ ਨਿਤਾਰਾ ਕਰਨਾ ਹੈ ਕਿ ਗੁਰੂ ਸਾਹਿਬਾਨ ਬਾਰੇ ਇੰਨੀ ਅਪਮਾਨਜਨਕ ਸ਼ਬਦਾਵਲੀ ਵਾਲੀ ਪੁਸਤਕ ਸ਼੍ਰੋਮਣੀ ਕਮੇਟੀ ਨੇ ਹੀ ਕਿਉਂ ਰਿਲੀਜ਼ ਕੀਤੀ। ਸੋ ਇਹ ਕੁਝ ਗੱਲਾਂ ਸਨ। ਆਪਾਂ ਫਿਰ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਮੁੱਦੇ ਤੁਹਾਡੇ ਸਾਹਮਣੇ ਲਿਆਵਾਂਗੇ, ਪਰ ਗਿਆਨੀ ਗੁਰਬਚਨ ਸਿੰਘ ਜੀ, ਤੁਸੀਂ ਸੱਚ ਬੋਲਣਾ ਹੈ। ਗਿਆਨੀ ਗੁਰਮੁਖ ਸਿੰਘ ਜੀ, ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਅੱਜ ਵੀ ਲਗਭਗ ਪੌਣੇ ਘੰਟੇ ਦੀ ਜਾਂ 40 ਮਿੰਟ ਤੋਂ ਵੀ ਜ਼ਿਆਦਾ ਸਮੇਂ ਦੀ ਵੀਡੀਓ ਕਲਿੱਪ ਤੁਹਾਡਾ ਅੱਜ ਵੀ YouTube ਤੇ ਪਿਆ ਹੈ, ਜਿਹਦੇ ਤੁਸੀਂ ਕਹਿ ਰਹੇ ਹੋ ਕਿ ਬਾਦਲਾਂ ਨੇ ਸਾਨੂੰ ਤਲਬ ਕੀਤਾ ਸੀ, ਸਾਡੇ ਤੇ ਧੱਕੇ ਨਾਲ ਹੁਕਮ ਥੋਪਿਆ ਗਿਆ ਸੀ ਕਿ ਸੌਦਾ ਸਾਧ ਨੂੰ ਬਿਨ ਮੰਗੀ ਮਾਫੀ ਦਿੱਤੀ ਜਾਵੇ। ਗਿਆਨੀ ਇਕਬਾਲ ਸਿੰਘ ਜੀ, ਤੁਸੀਂ ਬਹੁਤ ਕੁਝ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦੀ SIT ਦੇ ਮੂਹਰੇ ਮੰਨਿਆ, ਉਹ ਸਾਰਾ ਕੁਝ ਹੁਣ ਦੱਸ ਦਿਆ ਜੇ, ਨਹੀਂ ਤਾਂ ਉਹ ਸਾਡੇ ਕੋਲ ਪਹੁੰਚ ਚੁੱਕੇ ਨੇ ਸਾਰੇ ਦਸਤਾਵੇਜ਼, ਅਸੀਂ ਦਿਖਾ ਦਿਆਂਗੇ। ਗਿਆਨੀ ਇਕਬਾਲ ਸਿੰਘ ਜੀ, ਤੁਸੀਂ ਆਹ ਕੁਝ ਮੰਨਿਆ, ਤੁਹਾਡੇ ਬਿਆਨ ਬਕਾਇਦਾ ਅਦਾਲਤ 'ਚ ਦਰਜ ਹੋਏ ਨੇ। ਸੋ ਇਹ ਸਾਰੀਆਂ ਗੱਲਾਂ ਕਰਨੀਆਂ ਤੁਹਾਡੇ ਨਾਲ ਜ਼ਰੂਰੀ ਸਨ। ਮੈਂ ਗਿਆਨੀ ਰਘਬੀਰ ਸਿੰਘ ਜੀ ਨੂੰ ਕਹੂੰਗਾ ਕਿ ਅਕਾਲੀ ਫੂਲਾ ਸਿੰਘ ਜੀ ਨੂੰ ਅੱਜ ਵੀ ਯਾਦ ਕਰਦੇ ਨੇ। ਗਿਆਨੀ ਹਰਪ੍ਰੀਤ ਸਿੰਘ ਜੀ ਖੁਦ ਕਹਿੰਦੇ ਨੇ ਕਿ ਜਿਹੜਾ ਅਕਾਲ ਤਖਤ ਦਾ ਜਥੇਦਾਰ ਹੈ, ਉਹਦੀ ਜ਼ਮੀਰ ਅਕਾਲੀ ਫੂਲਾ ਸਿੰਘ ਜੀ ਦੀ ਤਰ੍ਹਾਂ ਹੋਣੀ ਚਾਹੀਦੀ ਹੈ। ਪਰ ਜੇਕਰ ਤੁਸੀਂ ਕੋਈ ਗਲਤ ਫੈਸਲਾ ਲੈ ਲਿਆ ਤਾਂ ਯਾਦ ਰੱਖੋ, ਕਿਸੇ ਸਮੇਂ ਬੇਅਦਬੀ ਕਾਂਡ ਮੌਕੇ ਜਦੋਂ ਸੌਦਾ ਸਾਧ ਨੂੰ ਬਿਨ ਮੰਗੀ ਮਾਫੀ ਦਿੱਤੀ ਗਈ ਤਾਂ ਉਦੋਂ ਗਿਆਨੀ ਗੁਰਬਚਨ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ, ਉਹਨਾਂ ਸਮੇਤ ਹੋਰ ਜਥੇਦਾਰਾਂ ਦੇ ਪੁਤਲੇ ਬਣਾ ਕੇ ਫੂਕੇ ਗਏ ਤੇ ਉਹਨਾਂ ਖਿਲਾਫ ਉਹ ਨਾਅਰੇਬਾਜ਼ੀ ਕੀਤੀ ਗਈ, ਉਹ ਅਪਮਾਨਜਨਕ ਸ਼ਬਦਾਵਲੀ ਵਰਤੀ ਗਈ ਜਿਹੜੀ ਅਸੀਂ ਇੱਥੇ ਨਹੀਂ ਦੁਹਰਾ ਸਕਦੇ। ਸੋ ਸਭ ਤੋਂ ਪਹਿਲਾਂ ਰਿਐਕਸ਼ਨ ਕਿਹਦਾ ਸੀ? ਪੰਜ ਪਿਆਰਿਆਂ ਦਾ। ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਨੂੰ ਵੀ ਤੁਸੀਂ ਉਸ ਵੇਲੇ ਛੇਕਤਾ ਸੀ ਜਾਂ ਕੱਢਤਾ ਸੀ, ਪਰ ਨਹੀਂ, ਉਹਨਾਂ ਨੂੰ ਨੌਕਰੀ ਤੋਂ ਨਹੀਂ ਸੀ ਕੱਢਿਆ ਜਾਣਾ ਚਾਹੀਦਾ। ਅੱਜ 328 ਪਾਵਨ ਸਰੂਪਾਂ ਦੀ ਗੱਲ ਹੋਵੇ ਜਾਂ ਜੋ ਕੁਝ ਵੀ ਹੈ, ਇੱਕ ਇੱਕ ਚੀਜ਼ ਦਾ ਨਾਮ ਲੈਣਾ ਬੜਾ ਮੁਸ਼ਕਲ ਜਾਪਦਾ ਹੈ, ਪਰ ਤੁਸੀਂ ਗਿਆਨੀ ਗੁਰਬਚਨ ਸਿੰਘ ਜੀ, ਗਿਆਨੀ ਗੁਰਮੁਖ ਸਿੰਘ ਜੀ, ਗਿਆਨੀ ਇਕਬਾਲ ਸਿੰਘ ਜੀ, ਅਖੀਰਲਾ ਮੌਕਾ ਹੈ ਤੁਹਾਡੇ ਕੋਲ ਸੱਚ ਬੋਲਣ ਦਾ। ਤੁਸੀਂ ਅਕਾਲ ਤਖਤ ਸਾਹਿਬ ਤੇ ਉਹ ਸੱਚ ਵਾਲੀ ਜਗ੍ਹਾ ਤੇ ਝੂਠ ਨਹੀਂ ਬੋਲਣਾ, ਸੱਚੋ ਸੱਚ ਸਾਰਾ ਕੁਝ ਦੱਸ ਦੇਣਾ ਹੈ। ਤੇ ਗਿਆਨੀ ਰਘਬੀਰ ਸਿੰਘ ਜੀ, ਤੁਸੀਂ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਪਿਛਲੇ ਸਮੇਂ 'ਚ ਦੇਖ ਲਿਆ ਵਿਰਸਾ ਸਿੰਘ ਵਲਟੋਹਾ ਜੀ ਦਾ ਰਿਐਕਸ਼ਨ, ਸਰਨਾ ਭਰਾਵਾਂ ਦਾ ਰਿਐਕਸ਼ਨ, ਕੀ ਬੋਲਦੇ ਨੇ ਉਹ ਤਖਤਾਂ ਦੇ ਜਥੇਦਾਰਾਂ ਬਾਰੇ, ਗਿਆਨੀ ਹਰਪ੍ਰੀਤ ਸਿੰਘ ਜੀ ਬਾਰੇ, ਜਦੋਂ ਇਹ ਸੱਤਾ 'ਚ ਸਨ ਉਦੋਂ ਇਹ ਕੀ ਕਰਦੇ ਹੋਣਗੇ, ਉਹਨਾਂ ਦਾ ਹਸ਼ਰ, ਇਹ ਸਾਰਾ ਕੁਝ ਸਾਹਮਣੇ ਆ ਚੁੱਕਾ ਹੈ। ਸੋ ਫੇਰ ਮਿਲਾਂਗੇ। ਮੈਂ ਇੱਕ ਵਾਰੀ ਫੇਰ ਕਹਿ ਦਿੰਨਾ, ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰੋ, ਚੰਗਾ ਲੱਗੇ ਤਾਂ ਇਹਨੂੰ ਅਗਾਂਹ ਸ਼ੇਅਰ ਕਰ ਦਿਓ। ਫੇਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।